ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਪੈਨਸ਼ਨਾਂ ਸੰਬੰਧੀ ਵੱਡੀ ਤੋਂ ਵੱਡੀ ਅਪਡੇਟ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਚੈਨਲ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਜਿਹੜੇ ਮੋਟੀਵੇਸ਼ਨ ਨਾਲ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, ਜਾਣਕਾਰੀ ਲੈ ਕੇ। ਸੋ ਅਪਡੇਟ ਅੱਜ ਇਹ ਲੈ ਕੇ ਆਏ ਹਾਂ 2024 ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੂਨ ਮਹੀਨਾ ਚੱਲ ਰਿਹਾ ਹੈ, 26 ਜੂਨ ਅੱਜ ਹੋ ਚੁੱਕੀ ਹੈ ਤੇ ਅੱਧਾ ਮਹੀਨਾ ਤੋਂ ਉੱਪਰ ਜਿਹੜਾ ਗੁਜ਼ਰ ਚੁੱਕਿਆ ਤੇ ਹੁਣ ਪੈਨਸ਼ਨਾਂ ਜਿਹੜੀਆਂ ਉਹ ਆਉਣਗੀਆਂ ਜੁਲਾਈ ਦੀਆਂ। ਜੁਲਾਈ ਦੀਆਂ ਪੈਨਸ਼ਨਾਂ ਉਹਨਾਂ ਨੂੰ ਹੀ ਮਿਲਣਗੀਆਂ ਜਿਨ੍ਹਾਂ ਨੇ ਇਹ ਚਾਰ ਕੰਮ ਕੀਤੇ ਹੋਣਗੇ। ਕਿਹੜੇ ਕਿਹੜੇ ਚਾਰ ਕੰਮ ਨੇ, ਵਨ ਬਾਏ ਵਨ ਤੁਹਾਨੂੰ ਸਮਝਾ ਦਿੰਦੇ ਹਾਂ। ਨੰਬਰ 1, ਸਭ ਤੋਂ ਪਹਿਲਾਂ ਜਿਹੜਾ ਕਿ ਮਹਿਲਾ ਵਿਕਾਸ ਵਿਭਾਗ ਬੋਰਡ SSWCD board ਹੈ, ਉਹਦੇ ਵਿੱਚ ਇੱਕ ਜਿਹੜੇ ਜੇ ਫਾਰਮ ਜਿਨ੍ਹਾਂ ਨੇ ਪੈਨਸ਼ਨਾਂ ਅਪਲਾਈ ਕੀਤੀਆਂ ਸੀ ਨਵੀਆਂ, ਜਿਨ੍ਹਾਂ ਦੀ 60,000 ਤੋਂ ਵੱਧ ਆਮਦਨ ਸੀ, ਉਹ ਜਿਹੜੇ ਜੇ ਫਾਰਮ ਹੈ ਉਹਨਾਂ ਦੇ ਜਿਹੜੇ ਨੋਟਿਸ ਹੈ ਉਹ ਤੁਹਾਨੂੰ ਪਹੁੰਚੇ ਹੋਏ ਨੇ ਘਰ ਦੇ ਵਿੱਚ। ਤੁਸੀਂ ਇਹ ਜਿਹੜੇ SSWCD board ਨੂੰ ਜਮ੍ਹਾਂ ਕਰਵਾਉਣੇ ਨੇ। ਜੇਕਰ ਇਹ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਕੱਟੀ ਜਾ ਸਕਦੀ ਹੈ। ਨੰਬਰ 2 ਤੇ ਜਿਹੜਾ ਕੰਮ ਤੁਸੀਂ ਕਰਨਾ ਹੈ, ਇੱਕ ਸਾਲ ਦੇ ਵਿੱਚ ਜਿਨ੍ਹਾਂ ਨੇ ਵੀ ਪਿਛਲੀਆਂ ਜਿੰਨੀਆਂ ਮਰਜ਼ੀਆਂ ਪੈਨਸ਼ਨਾਂ ਲਈਆਂ ਹੋਣ, ਜੇਕਰ ਤੁਸੀਂ ਬੈਂਕ ਦੇ ਵਿੱਚ ਇੱਕ ਐਂਟਰੀ, ਇੱਕ ਟ੍ਰਾਂਜੈਕਸ਼ਨ ਨਹੀਂ ਕੀਤੀ ਤਾਂ ਤੁਹਾਡੀ ਵੀ ਪੈਨਸ਼ਨ ਜਿਹੜੀ ਹੈ ਉਹ ਰੁਕ ਸਕਦੀ ਹੈ। ਨੰਬਰ 3 ਤੇ ਜਿਹੜਾ ਕੰਮ ਕਰਨਾ ਹੈ, ਜਿਨ੍ਹਾਂ ਦੀਆਂ ਨਵੀਆਂ ਫਾਈਲਾਂ ਅਪਲਾਈ ਹੋਈਆਂ ਪੈਨਸ਼ਨਾਂ ਦੀਆਂ, ਉਹਨਾਂ ਦਾ ਜਿਹੜਾ ਸਟੇਟਸ ਹੈ ਉਹ ਪੈਂਡਿੰਗ ਆ ਰਿਹਾ ਹੈ। ਜੇਕਰ ਉਹ ਵੀ ਤੁਸੀਂ ਅਪਰੂਵਲ ਨਹੀਂ ਕਰਵਾਉਂਦੇ ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਰੁਕ ਸਕਦੀ ਹੈ। ਤੇ ਚੌਥਾ ਕੰਮ ਜਿਹੜਾ ਤੁਸੀਂ ਕਰਨਾ ਹੈ, ਜੁਲਾਈ ਦੀ ਪੈਨਸ਼ਨ ਲੈਣ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਦੇ ਕਾਰਡ ਜਿਹੜੇ ਨੇ ਡਿਲੀਵਰ ਹੋ ਚੁੱਕੇ ਨੇ, ਭਾਵੇਂ ਕਿਸੇ ਨੇ ਵਿਧਵਾ ਪੈਨਸ਼ਨ ਅਪਲਾਈ ਕੀਤੀ ਹੈ, budhapa pension ਅਪਲਾਈ ਕੀਤੀ ਹੈ, ਅਪਾਹਜ ਦੀ ਪੈਨਸ਼ਨ ਅਪਲਾਈ ਕੀਤੀ ਹੈ, ਜੇਕਰ ਪੈਨਸ਼ਨਾਂ ਦੇ ਕਾਰਡ ਜਿਹੜੇ ਨੇ ਡਿਲੀਵਰ ਹੋ ਚੁੱਕੇ ਨੇ, ਤੁਸੀਂ ਪੈਨ ਕਾਰਡ, ਆਧਾਰ ਕਾਰਡ ਤੇ ਉਹ ਪੈਨਸ਼ਨ ਕਾਰਡ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣੇ ਨੇ, ਤਾਂ ਹੀ ਤੁਹਾਨੂੰ ਜੁਲਾਈ ਦੀ ਪੈਨਸ਼ਨ ਜਿਹੜੀ ਹੈ ਉਹ ਮਿਲਣੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।